ਆਹ 9-10 ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਪਨੀਰੀਆਂ ਤੇ 16 ਤਰ੍ਹਾਂ ਦੇ ਸਬਜ਼ੀਆਂ ਦੇ ਬੀਜ ਤੁਸੀਂ ਸਤੰਬਰ ਮਹੀਨੇ ਵਿੱਚ ਲਾ ਕੇ ਵਧੀਆ ਇਨਕਮ ਵੀ ਕਰ ਸਕਦੇ ਹੋ ਤੇ ਘਰੇਲੂ ਤੌਰ ਤੇ ਜੇ ਤੁਸੀਂ ਲਗਾਉਣਾ ਚਾਹੁੰਦੇ ਆ ਤਾਂ ਉਹ ਵੀ ਲਗਾ ਸਕਦੇ ਹੋ, ਕਿਉਂਕਿ ਇਸ ਵਾਰ ਮੀਂਹ ਬਹੁਤ ਜ਼ਿਆਦਾ ਆਏ ਆ ਤੇ ਜਿੰਨੀਆਂ ਵੀ ਆਪਾਂ ਸਬਜ਼ੀਆਂ ਘਰੇਲੂ ਤੌਰ ਤੇ ਲਾਈਆਂ ਸੀ, ਚਾਹੇ ਆਪਾਂ ਵੱਡੇ ਪੱਧਰ ਤੇ ਲਾਈਆਂ ਸੀ, ਉਹ ਬਹੁਤ ਖਰਾਬ ਹੋਈਆਂ, ਬਹੁਤ ਨੁਕਸਾਨ ਹੋਇਆ। ਤੇ ਹੁਣ ਤੁਸੀਂ ਵੈਦਰ ਜ਼ਰੂਰ ਚੈੱਕ ਕਰਿਓ ਸਬਜ਼ੀਆਂ ਲਾਉਣ ਲੱਗੇ ਵੀ ਹਫ਼ਤੇ ਦੇ ਵਿੱਚ ਮੀਂਹ ਨਾ ਆਵੇ ਤੇ ਉਸ ਤੋਂ ਬਾਅਦ ਹੀ ਆਪਾਂ ਸਬਜ਼ੀਆਂ ਜਿਹੜੀਆਂ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪਨੀਰੀਆਂ ਦੀ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਆਪਾਂ ਜਿਹੜੇ 16 ਤਰ੍ਹਾਂ ਦੇ ਸਬਜ਼ੀਆਂ ਦੇ ਬੀਜ ਆ ਉਹਨਾਂ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਪੰਜਾਬ ਦਾ ਪੰਜਾਬੀ ਵਿੱਚ ਚੈਨਲ ਆ, ਇਹਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਆਪਾਂ ਜਿਹੜੇ ਵੀ ਇਹ ਸਬਜ਼ੀਆਂ ਦੇ ਬੀਜ ਤੁਹਾਨੂੰ ਦੱਸਾਂਗੇ, ਇਹ ਸਾਰਿਆਂ ਦੀ ਅਸੀਂ ਕਿੱਟ ਬਣਾਈ ਆ। ਤੁਸੀਂ ਇਹ ਕਿੱਟ ਜੇ ਸਾਡੇ ਤੋਂ ਖਰੀਦਣਾ ਚਾਹੁੰਦੇ ਆ ਤਾਂ ਇਹ 390 ਰੁਪਈਆਂ ਦੀ ਕਿੱਟ ਆ, ਫ੍ਰੀ ਡਿਲੀਵਰੀ ਹੈ ਇਹਦੀ, ਡਿਲੀਵਰੀ ਦਾ ਕੋਈ ਖਰਚਾ ਨਹੀਂ। ਤੁਸੀਂ ਇਸ ਨੰਬਰ 'ਤੇ ਸਾਨੂੰ ਫੋਨ ਕਰਕੇ ਜਾਂ ਤੁਸੀਂ ਮੈਸੇਜ ਕਰਕੇ WhatsApp 'ਤੇ ਸਾਡੇ ਤੋਂ ਸਾਰੀ ਇਸ ਕਿੱਟ ਬਾਰੇ ਜਾਣਕਾਰੀ ਲੈ ਸਕਦੇ ਹੋ। ਕਿ ਜਿਹੜਾ ਸਤੰਬਰ ਮਹੀਨਾ ਹੁੰਦਾ ਨਾ, ਇਹ ਸਰਦੀ ਵਾਲੀਆਂ ਸਬਜ਼ੀਆਂ ਵਾਸਤੇ ਬਹੁਤ ਵਧੀਆ ਮਹੀਨਾ ਹੁੰਦਾ। ਇਹ 'ਚ ਜਰਮੀਨੇਸ਼ਨ ਵੀ ਬਹੁਤ ਵਧੀਆ ਹੋਣ ਲੱਗਦਾ ਤੇ ਹੌਲੀ ਹੌਲੀ ਜਿਹੜੇ ਮੌਸਮ ਆ ਇਹ ਠੰਡ ਦੇ ਵੱਲ ਕਦਮ ਸ਼ੁਰੂ ਕਰ ਦਿੰਦਾ। ਮੌਸਮ ਓਨਾ ਗਰਮ ਨਹੀਂ ਰਹਿੰਦਾ ਜਿੰਨਾ ਜੁਲਾਈ ਅਗਸਤ ਵਿੱਚ ਗਰਮ ਹੁੰਦਾ ਗਾ। ਜਿਹੜੇ ਭਰਾਵਾਂ ਦੇ ਵੱਡੇ ਸ਼ਹਿਰ ਨੇੜੇ ਲੱਗਦੇ ਆ, ਉਹ ਬਰੋਕਲੀ ਦੀ ਖੇਤੀ ਵੀ ਕਰ ਸਕਦੇ ਆ ਸਤੰਬਰ ਮਹੀਨੇ ਵਿੱਚ, ਕਿਉਂਕਿ ਬਰੋਕਲੀ ਆਮ ਪਿੰਡਾਂ ਵਿੱਚ ਘੱਟ ਖਾਂਦੇ ਆ, ਘਰ ਵਾਸਤੇ ਤੁਸੀਂ ਲਾ ਸਕਦੇ ਹੋ। ਵੱਡੇ ਸ਼ਹਿਰਾਂ ਦੇ ਨੇੜੇ ਬਰੋਕਲੀ ਦੀ ਮੰਗ ਬਹੁਤ ਜ਼ਿਆਦਾ ਹੁੰਦੀ ਆ। ਪਹਿਲਾਂ ਆਪਾਂ ਫੁੱਲ ਗੋਭੀ ਲਾਈ ਆ ਪਿਛਲੇ ਮਹੀਨਿਆਂ ਵਿੱਚ, ਹੁਣ ਆਪਾਂ ਬੰਦ ਗੋਭੀ ਦੀ ਸ਼ੁਰੂਆਤ ਕਰ ਸਕਦੇ ਹਾਂ। ਚਾਹੇ ਘਰੇਲੂ ਤੌਰ 'ਤੇ ਲਾਉਣੀ ਹੈ, ਚਾਹੇ ਵੱਡੀ ਪੱਧਰ 'ਤੇ ਜੇ ਤੁਸੀਂ ਬੰਦ ਗੋਭੀ ਲਗਾਉਣਾ ਚਾਹੁੰਦੇ ਆ, ਜੇ ਵੱਟ 'ਤੇ ਦੋਵੇਂ ਪਾਸੇ ਲਾਉਣੀ ਆ ਤਾਂ ਤੁਹਾਡਾ ਇਹ 34, 35, 36 ਹਜ਼ਾਰ ਬੂਟਾ ਜਿਹੜਾ ਕਿੱਲੇ ਦਾ ਪਊਗਾ, 33,000 ਵੀ ਪੈ ਸਕਦਾ। ਤੇ ਜੇ ਤੁਸੀਂ ਵੱਟ ਦੇ ਇੱਕ ਸਾਈਡ ਲਾਉਣੇ ਫੁੱਲ ਗੋਭੀ ਦੀ ਤਰ੍ਹਾਂ ਤਾਂ 22,000 ਤੋਂ ਲੈ ਕੇ 26,000 ਬੂਟਾ ਜਿਹੜਾ ਬੰਦ ਗੋਭੀ ਦਾ ਇੱਕ ਸਾਈਡ 'ਤੇ ਪੈ ਜਾਂਦਾ ਗਾ। ਤੇ ਜੇ ਤੁਸੀਂ ਫੁੱਲ ਗੋਭੀ ਲਗਾਉਣਾ ਚਾਹੁੰਦੇ ਆ ਤਾਂ ਉਹਦਾ ਵੀ ਬਹੁਤ ਵਧੀਆ ਸਮਾਂ ਗਾ। ਫੁੱਲ ਗੋਭੀ ਇਹ ਤੋਂ ਪਹਿਲਾਂ ਵਾਲੀ ਬਹੁਤ ਜ਼ਿਆਦਾ ਖਰਾਬ ਹੋਈ ਆ, ਨੁਕਸਾਨ ਐਤਕੀ ਜ਼ਿਆਦਾ ਹੋਏ ਆ। ਤੇ ਫੁੱਲ ਗੋਭੀ ਹਾਈਬ੍ਰਿਡ ਤੁਸੀਂ ਹੁਣ ਲਗਾਓਗੇ ਤਾਂ ਤੁਹਾਨੂੰ ਜ਼ਿਆਦਾ ਬੈਨੀਫਿਟ ਮਿਲੂਗਾ, ਜਿਹਦੇ ਵਿੱਚ ਕਾਫੀ ਕੰਪਨੀਆਂ ਦੇ ਬੀਜ ਆ, ਕਿਉਂਕਿ ਫੁੱਲ ਗੋਭੀ ਦਾ ਬੀਜ ਆ ਜਿਹੜਾ ਮਹੀਨੇ ਦੋ ਮਹੀਨਿਆਂ ਬਾਅਦ ਇਹਦਾ ਚੇਂਜ ਹੁੰਦਾ ਰਹਿੰਦਾ ਗਾ। ਇੱਕ ਹੋਰ ਬੇਨਤੀ ਹੈ ਮੇਰੀ ਵੀ ਜਿਹੜੇ ਸਾਡੇ ਨਾਲ ਭਰਾ ਜੁੜੇ ਆ, ਫੁੱਲ ਗੋਭੀ ਜਾਂ ਬੰਦ ਗੋਭੀ ਦੀਆਂ ਪਨੀਰੀਆਂ ਲੈਣਾ ਚਾਹੁੰਦੇ ਆ ਤਾਂ ਤੁਸੀਂ ਦਿੱਤੇ ਹੋਏ ਨੰਬਰ 'ਤੇ ਸਾਨੂੰ ਫੋਨ ਕਰਕੇ ਆਪਦੀ ਪਨੀਰੀ ਬੁੱਕ ਕਰਾ ਲਓ। ਤੇ ਉਸ ਤੋਂ ਬਾਅਦ ਤੁਹਾਨੂੰ ਜਿੰਨੇ ਦਿਨਾਂ ਬਾਅਦ, 20 ਦਿਨਾਂ ਤੋਂ ਬਾਅਦ, 25 ਦਿਨਾਂ ਬਾਅਦ ਜਾਂ 30 ਦਿਨਾਂ ਬਾਅਦ ਜਿੰਨੀ ਵੀ ਪਨੀਰੀ ਚਾਹੀਦੀ ਹੈ, ਚਾਹੇ ਕਿੱਲਾ, 2 ਕਿੱਲੇ, 4 ਕਿੱਲਿਆਂ ਵਾਸਤੇ, ਉਹ ਸਾਡੇ ਤੁਸੀਂ ਬੁੱਕ ਕਰਾ ਲਓ ਤਾਂ ਤੁਹਾਨੂੰ ਪਨੀਰੀ ਸਾਡੇ ਕੋਲੋਂ ਹਾਈਬ੍ਰਿਡ ਵਧੀਆ ਕੁਆਲਿਟੀ ਦੀ ਮਿਲ ਜੂਗੀ। ਬੈਂਗਣ ਬੈਂਗਣੀ ਵਾਸਤੇ ਬਹੁਤ ਵਧੀਆ ਸਮਾਂ। ਬੈਂਗਣ ਬੈਂਗਣੀ ਤਾਂ ਇਹੋ ਜਿਹੀ ਫਸਲ ਆ, ਇਹਨੂੰ ਆਪਾਂ ਸਾਲ ਭਰ ਲਗਾ ਸਕਦੇ ਹਾਂ। ਜਿਹੜੀ ਹੁਣ ਵਾਲੀ ਲੱਗੂਗੀ ਤੇ ਜਿਹੜਾ ਹੁਣ ਇਸ ਤੋਂ ਬਾਅਦ ਸਿਆਲ ਦੇ ਵਿੱਚ ਜਿਹੜਾ ਫਰੂਟ ਆਊਗਾ, ਇਹਨੂੰ ਫਲ ਆਊਗਾ, ਉਹ ਕਾਣਾ ਵੀ ਨਹੀਂ ਹੁੰਦਾ। ਬੈਂਗਣ ਬੈਂਗਣੀ ਤੁਸੀਂ ਚਾਹੇ ਚੂ ਚੂ ਲਾਉਣੇ ਆ, ਚਾਹੇ ਚਿੱਟੀ ਬੈਂਗਣੀ ਲਾਉਣੀ ਆ, ਹਰੀ ਬੈਂਗਣੀ, ਕੋਈ ਵੀ ਬੈਂਗਣੀ ਤੁਸੀਂ ਘਰ ਵਾਸਤੇ ਵੀ ਲਗਾ ਸਕਦੇ ਹੋ। ਵੱਡੀ ਪੱਧਰ 'ਤੇ ਤੁਸੀਂ ਟਮਾਟਰ, ਵੇਲ ਵਾਲਾ ਟਮਾਟਰ ਹੁਣ ਲੱਗੂਗਾ, ਉਹ ਵੀ ਲਗਾ ਸਕਦੇ ਆ। ਤੇ ਸ਼ਿਮਲਾ ਮਿਰਚ ਤੇ ਹਰੀ ਮਿਰਚ ਤੁਸੀਂ ਘਰ ਵਾਸਤੇ ਲਾਓ, ਇਹ ਵੱਡੀ ਪੱਧਰ 'ਤੇ ਹਜੇ ਨਹੀਂ ਲੱਗਣੀ। ਵੱਡੀ ਪੱਧਰ 'ਤੇ ਜੇ ਪੰਜਾਬ ਵਿੱਚ ਖੇਤੀ ਕਰਨੀ ਆ ਤੁਸੀਂ ਤਾਂ 15 ਅਕਤੂਬਰ ਤੋਂ ਬਾਅਦ ਇਹਦੀ ਸ਼ੁਰੂ ਹੁੰਦੀ ਆ, ਜਿਹੜੀ ਲੋਅ ਟਰਨਰ ਦੇ ਥੱਲੇ ਹੁੰਦੀ ਆ ਸ਼ਿਮਲਾ ਮਿਰਚ ਤੇ ਹਰੀ ਮਿਰਚ। ਉਸ ਤੋਂ ਬਾਅਦ ਇਹ ਗਾਂਹ ਜਾ ਕੇ ਫਰਵਰੀ 'ਚ ਵੀ ਲੱਗਦੀ ਆ, ਫਿਰ ਉਹ ਹਜੇ ਰੋਕ ਕੇ ਲੱਗੂਗੀ, ਉਹ ਤੁਹਾਨੂੰ ਅਸੀਂ ਦੱਸ ਦਾਂਗੇ। ਤੇ ਗੰਢ ਗੋਭੀ ਵੀ ਤੁਸੀਂ ਲਗਾ ਸਕਦੇ ਹੋ, ਘਰੇਲੂ ਤੌਰ 'ਤੇ ਲਾਉਣੀ ਹੈ, ਘਰੇਲੂ ਤੌਰ 'ਤੇ ਵੀ ਵੱਡੀ ਪੱਧਰ 'ਤੇ ਇਹਦੀ ਘੱਟ ਖੇਤੀ ਹੁੰਦੀ ਹੈ, ਜ਼ਿਆਦਾ ਇਹਦੀ ਘਰੇਲੂ ਤੌਰ 'ਤੇ ਤੁਸੀਂ ਗੰਢ ਗੋਭੀ ਦੀ ਖੇਤੀ ਵੀ ਕਰ ਸਕਦੇ ਹੋ। ਹਰਾ ਪਿਆਜ਼ ਵਾਸਤੇ ਤੁਸੀਂ ਜੇ ਤੁਹਾਨੂੰ ਪਨੀਰੀ ਮਿਲਦੀ ਹੈ, ਪਨੀਰੀ ਵੀ ਲਿਆ ਕੇ ਲਾ ਸਕਦੇ ਹੋ, ਜਾਂ ਛੋਟੀ ਛੋਟੀ ਗੰਢੀ ਆਉਂਦੀ ਹੈ, ਇਹਨੂੰ ਗੱਠੀ ਕਹਿ ਦਿੰਦੇ ਕਈ ਜਾਂ ਭੀਜੀ ਕਹਿ ਦਿੰਦੇ, ਤੁਸੀਂ ਇਹ ਲਗਾ ਸਕਦੇ ਹੋ। ਹਰਾ ਪਿਆਜ਼ ਵਧੀਆ ਤੁਹਾਨੂੰ ਪ੍ਰਾਪਤ ਹੋਊਗਾ ਇਸ ਤੋਂ। ਇਹ ਗੰਡੇਲ ਜ਼ਰੂਰ ਕੱਢਦਾ ਹੁੰਦਾ, ਇਹਨੂੰ ਹਰਾ ਪੱਟ ਕੇ ਖਾਣਾ ਪੈਂਦਾ। 15 ਸਤੰਬਰ ਤੋਂ ਬਾਅਦ ਕੁਝ ਬੀਜ ਜਿਹੜੇ ਲੱਗਣਗੇ ਤੇ ਕੁਝ ਜਿਹੜੇ ਹੁਣ ਆਪਾਂ ਸ਼ੁਰੂਆਤ ਕਰ ਸਕਦੇ ਹਾਂ। ਚੁਕੰਦਰ ਲਾ ਸਕਦੇ ਹੋ ਜੀ, ਚੁਕੰਦਰ 60 ਦਿਨਾਂ ਦੇ ਵਿੱਚ ਤਿਆਰ ਹੋ ਜਾਂਦਾ। ਸ਼ਲਗਮ ਲਗਾ ਸਕਦੇ ਹੋ, ਜਿਹੜਾ 40 ਦਿਨਾਂ ਤੋਂ ਲੈ ਕੇ 50-60 ਦਿਨਾਂ ਦੇ ਵਿੱਚ ਵਧੀਆ ਤਿਆਰ ਹੋ ਜਾਂਦਾ ਗਾ। ਪਾਲਕ ਆ, ਪਾਲਕ ਤਾਂ ਸਾਲ ਭਰ ਹੁੰਦਾ ਹੀ ਰਹਿੰਦਾ ਗਾ। ਪਾਲਕ 30 ਦਿਨਾਂ ਦੇ ਵਿੱਚ ਤਿਆਰ ਹੋ ਜਾਂਦਾ ਜੇ ਤੁਸੀਂ ਘਰੇ ਲਾਉਣਾ ਚਾਹੁੰਦੇ ਆ ਪਾਲਕ ਜਾਂ ਵੱਡੀ ਪੱਧਰ 'ਤੇ ਵੀ। ਇਸ ਤੋਂ ਪਹਿਲਾਂ ਤੋਰੀਆ ਲਾਉਂਦੇ ਰਹੇ ਹਾਂ ਆਪਾਂ ਸਾਗ ਵਾਸਤੇ, ਤੇ ਹੁਣ ਤੁਸੀਂ ਜੇ ਕੇਲਾ ਸਰ੍ਹੋਂ ਲਾਉਣੀ ਆ ਜਾਂ ਗੋਭੀ ਸਰ੍ਹੋਂ ਲਾਉਣੀ ਆ ਜਾਂ ਤੁਸੀਂ ਰੇਲੀ ਸਰ੍ਹੋਂ ਜਿਹੜੀ ਹੁੰਦੀ ਆ ਸਾਗ ਵਾਸਤੇ, ਉਹ ਤੁਸੀਂ ਬੀਜ ਸਕਦੇ ਹੋ। ਉਹਦਾ ਬਹੁਤ ਵਧੀਆ ਸਮਾਂ ਜਿਹੜਾ ਹੁਣ ਸ਼ੁਰੂ ਹੋ ਚੁੱਕਾ। ਧਨੀਏ ਦਾ ਜਰਮੀਨੇਸ਼ਨ ਇਹ ਤੋਂ ਪਹਿਲਾਂ ਘੱਟ ਹੋਇਆ ਗਾ, ਹੁਣ ਜਿਹੜਾ ਸਤੰਬਰ ਮਹੀਨੇ ਵਿੱਚ ਧਨੀਆ ਬੀਜਾਂਗੇ ਉਹਦਾ ਜਰਮੀਨੇਸ਼ਨ ਬਹੁਤ ਵਧੀਆ ਹੋਊਗਾ ਤੇ ਬੀਜ ਬਹੁਤ ਵਧੀਆ ਉੱਗੂਗਾ। ਮੇਥੀ ਅਤੇ ਮੇਥੀ ਵਾਸਤੇ ਬਹੁਤ ਵਧੀਆ ਸਮਾਂ ਗਾ, ਚਾਹੇ ਤੁਸੀਂ ਘਰੇਲੂ ਤੌਰ 'ਤੇ ਲਾਉਣੀ ਆ ਚਾਹੇ ਵੱਡੀ ਪੱਧਰ 'ਤੇ। ਇਸ ਪਿਛਲੇ ਮਹੀਨੇ ਵਿੱਚ ਆਪਾਂ ਇਹਦੀ ਸ਼ੁਰੂਆਤ ਨਹੀਂ ਕਰੀ ਸੀਗੀ, ਹੁਣ ਆਪਾਂ ਇਹਦੀ ਸ਼ੁਰੂਆਤ ਕਰ ਸਕਦੇ ਹਾਂ। ਮੌਸਮ ਬਹੁਤ ਵਧੀਆ ਇਹਦੇ ਵਾਸਤੇ। ਮੂਲੀ ਪਹਿਲਾਂ ਪਾਲਕ ਪੱਤੇ ਵਾਲੀ ਲੱਗਦੀ ਰਹੀ ਆ, ਉਹ ਸਾਰਿਆਂ ਨੂੰ ਪਤਾ, ਤੇ ਹੁਣ ਕੱਟਵੇਂ ਪੱਤੇ ਵਾਲੀ ਮੂਲੀ ਆ, ਕਾਫੀ ਕੰਪਨੀਆਂ ਦੀ ਆਉਂਦੀ ਆ, ਨੌਂਗੂ ਦੀ ਆਉਂਦੀ ਆ, ਨੋਜੀਵਿਡੂ ਦੀ ਆਉਂਦੀ ਆ, ਸਿੰਜੈਂਟਾ ਦੀ ਆਉਂਦੀ ਆ, ਓਂਕਾਰ ਦੀ ਆਉਂਦੀ ਆ। ਤੁਸੀਂ ਕਿਸੇ ਵੀ ਕੰਪਨੀ ਦੀ ਵਧੀਆ ਮੂਲੀ ਕਨਾਲ ਦੇ ਵਿੱਚ 250 ਗ੍ਰਾਮ ਬੀਜ ਪਊਗਾ, ਵੱਟਾਂ ਦੇ ਦੋਵੇਂ ਸਾਈਡ 'ਤੇ ਲੱਗੂਗੀ, 4-4 ਇੰਚ 'ਤੇ ਜਿਹੜੀ ਆਪਾਂ ਮੂਲੀ ਬੀਜ ਸਕਦੇ ਹਾਂ, ਉਹਦੇ ਵਾਸਤੇ ਬਹੁਤ ਵਧੀਆ ਸਮਾਂ ਗਾ। ਅਤੇ ਇਹ ਮੂਲੀ ਉਹੀ ਹੁੰਦੀ ਆ ਜਿਹੜੀ ਖਾਣ ਦੇ ਵਿੱਚ ਮਿੱਠੀ ਹੁੰਦੀ ਆ। ਇਹ ਹੁਣ ਤੋਂ ਬੀਜ ਆਪਾਂ ਲਗਾ ਸਕਦੇ ਹਾਂ ਅਤੇ 15 ਨਵੰਬਰ ਤੱਕ ਇਹ ਆਪਾਂ ਬੀਜ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਮੂਲੀ ਦਾ ਬੀਜ ਫਿਰ ਬਦਲ ਜੂਗਾ। ਗਾਜਰ ਵਾਸਤੇ ਬਹੁਤ ਵਧੀਆ ਸਮਾਂ ਸ਼ੁਰੂ ਹੋ ਚੁੱਕਿਆ ਗਾ। ਦੇਸੀ ਗਾਜਰ ਦੀ ਬਿਜਾਈ ਕਰ ਸਕਦੇ ਹੋ। ਜਿਨ੍ਹਾਂ ਦੀਆਂ ਰੇਤਲੀ ਜ਼ਮੀਨ ਆ, ਉੱਥੇ ਗਾਜਰ ਦਾ ਸਾਈਜ਼ ਬਹੁਤ ਵਧੀਆ ਹੋਊਗਾ। ਜਿਨ੍ਹਾਂ ਦੀ ਜ਼ਮੀਨ ਕੋਰ ਵਾਲੀ ਆ, ਹਾਰਡ ਆ ਥੋੜ੍ਹਾ, ਉੱਥੇ ਸਾਈਜ਼ ਘੱਟ ਬਣਦਾ ਗਾ। ਰੇਤਲੀ ਜ਼ਮੀਨ ਜੇ ਹੋਊਗੀ ਤੁਹਾਡੀ ਗਾਜਰ ਬਹੁਤ ਵਧੀਆ ਬਣੂਗੀ ਘਰੇਲੂ ਤੌਰ ਵਾਸਤੇ। ਅਤੇ ਬਾਕੀ ਜਿਹਨੇ ਵੱਡੀ ਪੱਧਰ 'ਤੇ ਖੇਤੀ ਕਰਨੀ ਆ, ਉਹ ਵੀ ਜੇ ਥੋੜ੍ਹੀ ਜਿਹੀ ਰੇਤਲੀ ਚੱਸ ਵਾਲੀ ਜ਼ਮੀਨ ਆ, ਉੱਥੇ ਗਾਜਰ ਦਾ ਸਾਈਜ਼ ਬਹੁਤ ਵਧੀਆ ਬਣਦਾ ਗਾ। ਹੁਣ ਜਿਹੜੇ ਬੀਜ ਆ ਆਪਾਂ 15 ਸਤੰਬਰ ਤੋਂ ਬਾਅਦ ਲਾਉਣੇ ਆ, ਉਹਦੇ ਵਿੱਚ ਸਭ ਤੋਂ ਪਹਿਲਾਂ ਹਰਾ ਮਟਰ ਅਗੇਤਾ ਸ਼ੁਰੂ ਹੋਊਗਾ 15 ਸਤੰਬਰ ਤੋਂ ਬਾਅਦ। ਉਸ ਤੋਂ ਬਾਅਦ ਹਰੇ ਮਟਰ ਤੋਂ ਬਾਅਦ ਤੁਸੀਂ ਲਗਾ ਸਕਦੇ ਹੋ ਗਵਾਰਾ ਮਟਰ ਆਉਂਦਾ, ਜਿਹਨੂੰ ਬੀਜ ਲੱਗਦੇ ਆ ਅਤੇ ਗਵਾਰੇ ਵਾਂਗੂ ਬੂਟਾ ਬਣਦਾ ਗਾ, ਉਹ ਤੋਂ ਉਹਨੂੰ ਗਵਾਰਾ ਮਟਰ ਕਿਹਾ ਜਾਂਦਾ ਜਾਂ ਮਟਰ ਗਵਾਰਾ ਵੀ ਕਹਿ ਦਿੰਦੇ ਆ ਕਈ। ਅਤੇ ਛੋਲੇ ਵੀ ਤੁਸੀਂ 15 ਸਤੰਬਰ ਤੋਂ ਬਾਅਦ ਸ਼ੁਰੂ ਕਰਨੇ ਆ, ਜਦੋਂ ਛੋਲਗਾ ਤਿਆਰ ਹੋਊਗਾ। ਛੋਲਗੇ ਵਾਸਤੇ ਤੁਸੀਂ 15 ਸਤੰਬਰ ਤੋਂ ਬਾਅਦ ਸ਼ੁਰੂ ਕਰ ਸਕਦੇ ਹੋ। ਇੱਕ ਚੱਪਣ ਟਿੰਡਾ ਅਤੇ ਤੋਰੀ ਪੇਠਾ। ਚੱਪਣ ਟਿੰਡਾ ਆਮ ਆਪਾਂ ਦੇਖਦੇ ਹਾਂ ਫਰਵਰੀ ਦੇ ਵਿੱਚ ਜ਼ਿਆਦਾ ਲਾਉਂਦੇ ਆ ਲੋਕ, ਪਰ ਆਹ ਦਿਨਾਂ ਦੇ ਵਿੱਚ ਲਾ ਕੇ ਤੁਸੀਂ ਠੰਡ ਤੋਂ ਪਹਿਲਾਂ ਪਹਿਲਾਂ ਵੀ ਫਲ ਇਹ ਤੋਂ ਪ੍ਰਾਪਤ ਕਰ ਸਕਦੇ ਹੋ। ਰੇਟ ਵੀ ਬਹੁਤ ਵਧੀਆ ਪ੍ਰਾਪਤ ਹੁੰਦਾ ਚੱਪਣ ਟਿੰਡੇ ਦਾ ਅਤੇ ਤੋਰੀ ਪੇਠਾ, ਜਿਹਨੂੰ ਜੁਗਨੀ ਪੇਠਾ ਵੀ ਕਹਿ ਦਿੰਦੇ ਆ। ਖੀਰਾ ਇੱਕ ਇਹੋ ਜਿਹੀ ਫਸਲ ਆ ਵੀ ਜਿਹੜੀ ਸਾਲ ਭਰ ਹੀ ਹੁੰਦੀ ਰਹਿੰਦੀ ਹੈ। ਖੀਰੇ ਦੀ ਤੁਸੀਂ ਬਿਜਾਈ ਕਰ ਸਕਦੇ ਹੋ, ਜਿਹਨੇ ਵੱਡੀ ਪੱਧਰ 'ਤੇ ਕਰਨੀ ਆ ਜਾਂ ਘਰੇਲੂ ਤੌਰ 'ਤੇ ਕਰਨੀ ਆ। ਇਹ ਸਾਰੇ ਬੀਜ ਜਿੰਨੇ ਵੀ ਮੈਂ ਬੋਲਿਆ, ਇਹ ਆਪਣੀ ਕਿੱਟ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਜੇ ਤੁਸੀਂ ਗੋਭੀ ਦੀ ਪਨੀਰੀ ਬੁੱਕ ਕਰਾਉਣੀ ਆ ਤਾਂ ਤੁਸੀਂ ਦਿੱਤੇ ਹੋਏ ਨੰਬਰ 'ਤੇ ਸਾਨੂੰ ਕਾਲ ਕਰਕੇ ਗੋਭੀ ਦੀ ਪਨੀਰੀ ਐਡਵਾਂਸ ਵਿੱਚ ਬੁੱਕ ਕਰਾ ਸਕਦੇ ਹੋ। ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਜੇ ਤੁਹਾਨੂੰ ਚੰਗੀ ਲੱਗਦੀ ਤੁਸੀਂ ਇਹਨੂੰ ਸ਼ੇਅਰ ਕਰ ਸਕਦੇ ਹੋ। ਬਾਕੀ ਚੈਨਲ ਨੂੰ ਸਬਸਕ੍ਰਾਈਬ, ਫੋਲੋ ਕਰ ਸਕਦੇ ਹੋ ਜੀ। ਧੰਨਵਾਦ।